ਮਜਬੂਰ ਨਾ ਕਰੋ, ਬਾਰ-ਬਾਰ ਕਹਿ ਰਿਹਾ, ਮਜਬੂਰ ਨਾ ਕਰੋ। ਅੱਜ ਤਾਂ ਲਾਈਵ ਹੋ ਕੇ ਇੰਨੀ ਗੱਲ ਕਹੀ ਹੈ, ਹੁਣ ਅਗਲਾ ਜਿਹੜਾ ਸਟੈਪ ਹੋਏਗਾ ਮੇਰਾ, ਤੁਹਾਡਾ ਨਾਮ ਲੈ ਕੇ ਹੋਏਗਾ, ਤੁਹਾਡਾ ਨਾਮ ਲੈ ਕੇ ਮੈਂ ਦੱਸਾਂਗਾ, ਤੁਹਾਡਾ ਨਾਮ ਲੈ ਕੇ ਕਿ ਕਿਹੜੇ ਬੰਦਿਆਂ ਨੇ ਇਹ ਗੱਲਾਂ ਕਰਨ ਲਈ ਮਜਬੂਰ ਕੀਤਾ ਹੈ। ਸਿਰ ਚੜ੍ਹ ਕੇ ਮਰਾਂਗਾ ਤੁਹਾਡੇ, ਤੁਹਾਨੂੰ ਮੈਂ ਦੱਸਾਂਗਾ। ਕਮਾਲ ਦੀ ਗੱਲ ਹੈ ਯਾਰ, ਸਾਡੇ ਪਰਿਵਾਰਾਂ ਦੇ ਯੋਗਦਾਨ ਹੈ। ਸਾਡਾ ਬਾਪ ਖਬਰਾਂ ਲਿਖ ਕੇ ਮਰ ਗਿਆ ਤੁਹਾਡੇ ਲਈ, ਤੁਸੀਂ ਕੀ ਕੀਤਾ? ਕੀ ਕੀਤਾ? ਨਹੀਂ ਬਣਦੀ, ਉਹਨਾਂ ਨਾਲ ਜਾ ਕੇ ਮੱਥਾ ਮਾਰੋ, ਉਹਨਾਂ ਨਾਲ ਜਾ ਕੇ ਲੜੋ। ਨਹੀਂ ਬਣਦੀ ਬਲਤੇਜ ਪੰਨੂ ਨਾਲ ਨਾਮ ਨਹੀਂ ਬਣਦੀ, ਜਾ ਕੇ ਜਾ ਕੇ ਮੱਥਾ ਮਾਰੋ ਉਹਦੇ ਨਾਲ, ਉਹਦੇ ਨਾਲ ਲੜੋ ਜਾ ਕੇ। ਸਾਨੂੰ ਸਾਡਾ ਕੰਮ ਕਰਨ ਦਿਓ, ਸਾਨੂੰ ਨਾ ਮਜਬੂਰ ਕਰੋ ਅਜਿਹੀਆਂ ਗੱਲਾਂ ਕਰਨ ਲਈ। ਮਜਬੂਰ ਨਾ ਕਰੋ, ਮਜਬੂਰ ਨਾ ਕਰੋ, ਬਾਰ-ਬਾਰ ਕਹਿ ਰਿਹਾ, ਮਜਬੂਰ ਨਾ ਕਰੋ। ਅੱਜ ਤਾਂ ਲਾਈਵ ਹੋ ਕੇ ਇੰਨੀ ਗੱਲ ਕਹੀ ਹੈ, ਹੁਣ ਅਗਲਾ ਜਿਹੜਾ ਸਟੈਪ ਹੋਏਗਾ ਮੇਰਾ, ਤੁਹਾਡਾ ਨਾਮ ਲੈ ਕੇ ਹੋਏਗਾ, ਤੁਹਾਡਾ ਨਾਮ ਲੈ ਕੇ ਮੈਂ ਦੱਸਾਂਗਾ, ਤੁਹਾਡਾ ਨਾਮ ਲੈ ਕੇ ਕਿ ਕਿਹੜੇ ਬੰਦਿਆਂ ਨੇ ਇਹ ਗੱਲਾਂ ਕਰਨ ਲਈ ਮਜਬੂਰ ਕੀਤਾ ਹੈ। ਸਿਰ ਚੜ੍ਹ ਕੇ ਮਰਾਂਗਾ ਤੁਹਾਡੇ, ਤੁਹਾਨੂੰ ਮੈਂ ਦੱਸਾਂਗਾ। ਕਮਾਲ ਦੀ ਗੱਲ ਹੈ ਯਾਰ, ਸਾਡੇ ਪਰਿਵਾਰਾਂ ਦੇ ਯੋਗਦਾਨ ਹੈ। ਸਾਡਾ ਬਾਪ ਖਬਰਾਂ ਲਿਖ ਕੇ ਮਰ ਗਿਆ ਤੁਹਾਡੇ ਲਈ, ਤੁਸੀਂ ਕੀ ਕੀਤਾ? ਕੀ ਕੀਤਾ? ਨਹੀਂ ਬਣਦੀ, ਉਹਨਾਂ ਨਾਲ ਜਾ ਕੇ ਮੱਥਾ ਮਾਰੋ, ਉਹਨਾਂ ਨਾਲ ਜਾ ਕੇ ਲੜੋ। ਨਹੀਂ ਬਣਦੀ ਬਲਤੇਜ ਪੰਨੂ ਨਾਲ ਨਾਮ ਨਹੀਂ ਬਣਦੀ, ਜਾ ਕੇ ਜਾ ਕੇ ਮੱਥਾ ਮਾਰੋ ਉਹਦੇ ਨਾਲ, ਉਹਦੇ ਨਾਲ ਲੜੋ ਜਾ ਕੇ। ਸਾਨੂੰ ਸਾਡਾ ਕੰਮ ਕਰਨ ਦਿਓ, ਸਾਨੂੰ ਨਾ ਮਜਬੂਰ ਕਰੋ ਅਜਿਹੀਆਂ ਗੱਲਾਂ ਕਰਨ ਲਈ। ਮਜਬੂਰ ਨਾ ਕਰੋ, ਮਜਬੂਰ ਨਾ ਕਰੋ, ਬਾਰ-ਬਾਰ ਕਹਿ ਰਿਹਾ, ਮਜਬੂਰ ਨਾ ਕਰੋ। ਅੱਜ ਤਾਂ ਲਾਈਵ ਹੋ ਕੇ ਇੰਨੀ ਗੱਲ ਕਹੀ ਹੈ, ਹੁਣ ਅਗਲਾ ਜਿਹੜਾ ਸਟੈਪ ਹੋਏਗਾ ਮੇਰਾ, ਤੁਹਾਡਾ ਨਾਮ ਲੈ ਕੇ ਹੋਏਗਾ, ਤੁਹਾਡਾ ਨਾਮ ਲੈ ਕੇ ਮੈਂ ਦੱਸਾਂਗਾ, ਤੁਹਾਡਾ ਨਾਮ ਲੈ ਕੇ ਕਿ ਕਿਹੜੇ ਬੰਦਿਆਂ ਨੇ ਇਹ ਗੱਲਾਂ ਕਰਨ ਲਈ ਮਜਬੂਰ ਕੀਤਾ ਹੈ। ਸਿਰ ਚੜ੍ਹ ਕੇ ਮਰਾਂਗਾ ਤੁਹਾਡੇ, ਤੁਹਾਨੂੰ ਮੈਂ ਦੱਸਾਂਗਾ। ਕਮਾਲ ਦੀ ਗੱਲ ਹੈ ਯਾਰ, ਸਾਡੇ ਪਰਿਵਾਰਾਂ ਦੇ ਯੋਗਦਾਨ ਹੈ। ਸਾਡਾ ਬਾਪ ਖਬਰਾਂ ਲਿਖ ਕੇ ਮਰ ਗਿਆ ਤੁਹਾਡੇ ਲਈ, ਤੁਸੀਂ ਕੀ ਕੀਤਾ? ਕੀ ਕੀਤਾ?